ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤ ਇੰਦਰ ਮੋਹਨ ਸਿੰਘ ਭੱਟੀ। C I A ਸਟਾਫ ਖਰੜ ਵੱਲੋਂ ਵਹੀਕਲ ਚੋਰ ਗਰੋਹ ਦਾ ਕੀਤਾ ਪਰਦਾਫਾਸ਼। C I A ਸਟਾਫ ਖਰੜ ਵੱਲੋਂ ਛੇ ਚੋਰੀ ਕੀਤੀਆਂ ਕਾਰਾਂ ਅਤੇ ਇੱਕ ਐਕਟਿਵਾ ਬਰਾਮਦ ਕਰਾਉਣ ਵਿੱਚ ਸਫਲਤਾ ਕੀਤੀ ਹਾਸਲ। ਡੀਐਸਪੀ ਇਨਵੈਸਟੀਗੇਸ਼ਨ ਤਲਵਿੰਦਰ ਸਿੰਘ ਗਿੱਲ ਕੀ ਕਹਿੰਦੇ ਨੇ, ਆਓ ਸੁਣੀਏ। ਆਓ ਤੁਹਾਨੂੰ ਦਿਖਾਈਏ ਲਾਈਵ ਤਸਵੀਰਾਂ।
ਦੀਪਕ ਪਾਰਖ, ਐਸਐਸਪੀ ਮੋਹਾਲੀ ਜੀ ਦੇ ਦਿ- ਦਿਸ਼ਾ ਨਿਰਦੇਸ਼ ਅਨੁਸਾਰ C I A ਦੀ ਟੀਮ ਨੂੰ ਕੰਮ ਕਰਦੇ ਹੋਏ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਅਸੀਂ ਕਾਰ ਚੋਰੀ ਕਰਨ ਵਾਲੇ ਗਰੋਹ ਨੂੰ ਕਾਬੂ ਕੀਤਾ। ਇਹ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਨੇ ਇਹਦੇ 'ਚ, ਸਦਰ ਖਰੜ 'ਚ ਮੁਕੱਦਮਾ ਦਰਜ ਕਰਦੇ ਹੋਏ। ਇਹ ਤਿੰਨੋਂ ਬੰਦੇ ਕੋਲੋਂ ਸਾਨੂੰ ਛੇ ਕਾਰਾਂ ਬਰਾਮਦ ਹੋਈਆਂ ਨੇ, ਜਿਸ 'ਚੋਂ ਪੰਜ ਆਲਟੋ ਕਾਰਸ ਨੇ, ਇੱਕ ਵੈਗਨਾਰ ਹੈ ਤੇ ਇੱਕ ਐਕਟਿਵਾ ਬਰਾਮਦ ਹੋਇਆ। ਇਹ ਚੋਰ ਮੋਹਾਲੀ ਜ਼ਿਲ੍ਹੇ ਦੇ ਅੱਡ ਅੱਡ ਏਰੀਆ 'ਚ, ਭੀੜ ਭੜੱਕੇ ਵਾਲੀਆਂ ਮਾਰਕੀਟਾਂ ਹੈ ਜਾਂ ਹੋਰ ਬਾਜ਼ਾਰਾਂ 'ਚ, ਜਿੱਥੇ ਕਾਰਾਂ ਪੁਰਾਣੀਆਂ ਖੜ੍ਹੀਆਂ ਹੁੰਦੀਆਂ ਸੀ, ਆਲਟੋ ਜਾਂ ਵੈਗਨਾਰ, ਉਹਨਾਂ ਨੂੰ ਪੁਰਾਣੀਆਂ ਚਾਬੀਆਂ ਨਾਲ ਖੋਲ੍ਹ ਕੇ ਉਹਨਾਂ ਨੂੰ ਚੋਰੀ ਕਰਕੇ ਅੱਗੇ ਵੇਚਦੇ ਸੀ। ਇਹਦੇ ਦੋ ਤਿੰਨ ਮੇਨ ਚੋਰ ਸੀ, ਜਿਨ੍ਹਾਂ 'ਚੋਂ ਅਸੀਂ ਦੋ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਇੱਕ ਬੰਦਾ ਜਿਹਨੂੰ ਇਹ ਅੱਗੇ ਵੇਚਦੇ ਸੀ ਕਾਰਾਂ ਤੇ ਉਹ ਅੱਗੇ ਇਹਨਾਂ ਦੀ ਸੇਲ ਪਰਚੇਜ਼ ਕਰਦਾ ਸੀ, ਉਹਨੂੰ ਗ੍ਰਿਫਤਾਰ ਕੀਤਾ। ਇਹ ਤਿੰਨੋਂ ਇਹ ਤਿੰਨੋਂ ਦੋਸ਼ੀ ਅੱਡ ਅੱਡ ਜਗ੍ਹਾ ਦੇ ਰਹਿਣ ਵਾਲੇ ਨੇ।
ਇਹ ਬੰਦੇ ਚਲੋ।
ਇਹਨਾਂ 'ਚ ਇੱਕ ਲੋਕਲ ਦੋਸ਼ੀ ਸੀਗਾ ਜਿਹੜਾ ਖਰੜ ਦਾ ਰਹਿਣ ਵਾਲਾ, ਜਿਹੜਾ ਇਹਨਾਂ ਨੂੰ ਸਪੋਰਟ ਪ੍ਰੋਵਾਈਡ ਕਰਦਾ ਸੀ। ਬਾਕੀ ਇੱਕ ਅੰਮ੍ਰਿਤਸਰ ਤਰਨਤਾਰਨ ਦਾ ਰਹਿਣ ਵਾਲਾ ਤੇ ਦੂਜਾ ਦੋਸ਼ੀ ਅਸੀਂ ਮਿਹਰਬਾਨ ਲੁਧਿਆਣੇ ਤੋਂ ਗ੍ਰਿਫਤਾਰ ਕੀਤੇ।
ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ ਜੀ ਇਹਨਾਂ ਕੋਲ?
ਇਹਨਾਂ ਦੇ ਦੋ ਦੋਸ਼ੀਆਂ ਤੇ ਪਹਿਲਾਂ ਕਾਰ ਚੋਰੀ ਦਾ ਅੱਠ ਫੇਸ ਮੁਕੱਦਮਾ ਦਰਜ ਹੈ ਦੋ ਹਜ਼ਾਰ ਤੇਈ ਦਾ, ਉਹਦੇ 'ਚ ਵੀ ਇਹਨਾਂ ਤੋਂ ਸੱਤ ਅੱਠ ਵਹੀਕਲਸ ਰਿਕਵਰ ਹੋਏ ਸੀਗੇ ਤੇ ਇੱਕ ਦੋਸ਼ੀ ਤੇ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ।
ਜਿਹੜੇ ਅੱਜ ਤੁਸੀਂ ਇਹਨਾਂ ਕੋਲੋਂ ਬਰਾਮਦ ਕੀ ਕੀ ਕੀਤਾ ਜੀ?
ਇਹਨਾਂ ਕੋਲੋਂ ਜੀ ਸਾਨੂੰ ਛੇ ਕਾਰਾਂ ਤੇ ਇੱਕ ਐਕਟਿਵਾ ਬਰਾਮਦ ਹੋਇਆ।
ਦੱਸ
ਇਹ ਪੁਲਿਸ ਪੇਸ਼ ਕਰਤੇ ਜੀ ਪੁਲਿਸ?
ਹਾਂਜੀ, ਇਹਨਾਂ ਦਾ ਰਿਮਾਂਡ ਲਿਆ।
ਦੱਸਿਆ ਇਹਨਾਂ ਨੇ ਕਿੱਥੇ ਕਿੱਥੇ ਵਾਰਦਾਤ ਨੂੰ ਅੰਜਾਮ ਦਿਆ ਜੀ ਇਹਨਾਂ ਨੇ?
ਇਹ ਮੋਹਾਲੀ ਏਰੀਏ 'ਚ ਖਰੜ ਏਰੀਆ ਹੋ ਗਿਆ ਜੀ, ਸੈਕਟਰ ਸੱਤਰ ਦੀ ਮਾਰਕੀਟ ਹੋ ਗਈ, ਸੈਕਟਰ ਬਿਆਸੀ ਦੀ ਮਾਰਕੀਟ ਹੋ ਗਈ, ਅੱਡ ਅੱਡ ਜਗ੍ਹਾ ਜਿੱਥੇ ਇਹਨਾਂ ਨੂੰ ਕੋਈ ਪੁਰਾਣੀ ਕਾਰ ਮਿਲ ਜਾਂਦੀ ਸੀ, ਜਿਹਨੂੰ ਪੁਰਾਣੀ ਚਾਬੀ ਨਾਲ ਖੋਲ੍ਹਿਆ ਜਾ ਸਕਦਾ ਸੀ, ਉੱਥੋਂ ਇਹ ਕਾਰਾਂ ਚੋਰੀ ਕਰਦੇ।
ਇਹ ਇਕੱਲੇ ਇਹੀ ਹੈ, ਕੋਈ ਇਹਦੇ ਮੈਂਬਰ ਵੀ ਹੋਰ ਹੈ ਜੀ ਗਰੋਹ ਦੇ?
ਇਹ ਟੋਟਲ ਚਾਰ ਵਿਅਕਤੀ ਨੇ ਜੀ ਜਿਨ੍ਹਾਂ ਤੇ ਅਸੀਂ ਮੁਕੱਦਮਾ ਦਰਜ ਕੀਤਾ।
ਹੂੰ।
ਚਾਰ ਦੋਸ਼ੀ ਨੇ, ਜਿਨ੍ਹਾਂ ਚੋਂ ਤਿੰਨ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇੱਕ ਦੋਸ਼ੀ ਦੀ ਗ੍ਰਿਫਤਾਰੀ ਬਾਕੀ ਆ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਤੁਸੀਂ ਜਿਹੜੀ ਤੁਹਾਡੀ ਟੀਮ ਹੈ ਵਧੀਆ ਕੰਮ ਕਰ ਰਹੀ, ਤੁਸੀਂ ਇਹਨਾਂ ਦੀ ਪ੍ਰਮੋਸ਼ਨ ਵਾਸਤੇ ਕੋਈ ਉੱਪਰ ਡੀ ਜੀ ਪੀ ਨੂੰ ਕੋਈ ਲੈਟਰ ਕੱਢ ਰਹੇ ਹੋ?
ਇਹਨਾਂ ਨੂੰ ਜੀ ਅਸੀਂ ਜਿਹੜੇ ਸਾਡੀ ਟੀਮ ਨੂੰ ਐਪਰੀਸੀਏਸ਼ਨ ਅਵਾਰਡ ਦਿੱਤੇ ਜਾਂਦੇ ਆ, ਟਾਈਮ ਟੂ ਟਾਈਮ ਦਿੱਤੇ ਜਾਂਦੇ ਨੇ ਤੇ ਅਸੀਂ ਅੱਗੇ ਵੀ ਐਸਐਸਪੀ ਸਾਹਿਬ ਰੈਕਮੈਂਡ ਕਰਕੇ ਭੇਜਦੇ ਨੇ।